ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ। ਅੱਜ ਆਪਾਂ ਗੱਲ ਕਰਦੇ ਹਾਂ ਕਿ ਉਹ ਕਿਹੜੇ ਭੋਜਨ ਹਨ ਜਿਨ੍ਹਾਂ ਦੇ ਵਿੱਚ ਮੱਛੀ ਦੇ ਨਾਲੋਂ ਵੀ ਜ਼ਿਆਦਾ ਓਮੇਗਾ ਥ੍ਰੀ ਫੈਟੀ ਐਸਿਡ ਹੁੰਦਾ। ਅੱਛਾ, ਮੱਛੀ ਦੇ ਵਿੱਚ ਅੱਛਾ ਸੋਰਸ ਹੈਗੀ ਹੈ ਓਮੇਗਾ ਥ੍ਰੀ ਫੈਟੀ ਐਸਿਡ ਦੀ, ਲੇਕਿਨ ਕੁਝ ਵੈਸ਼ਨੂੰ ਭੋਜਨ ਵੀ ਨੇ ਜਿਨ੍ਹਾਂ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਓਮੇਗਾ ਥ੍ਰੀ ਮਿਲ ਜਾਂਦਾ ਔਰ ਉਹ ਸਸਤਾ ਵੀ ਹੈਗਾ ਕਾਫੀ। ਉਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ ਕਿ ਉਹ ਕਿਹੜਾ ਫੈਟੀ ਐਸਿਡ ਹੈਗਾ ਵਾ ਜਿਹੜਾ ਓਮੇਗਾ ਥ੍ਰੀ ਫੈਟੀ ਐਸਿਡ ਜਿੰਨਾ ਭੋਜਨਾਂ ਦੇ ਵਿੱਚ ਮੱਛੀ ਨਾਲੋਂ ਵੀ ਸਸਤਾ ਅਤੇ ਜ਼ਿਆਦਾ ਮਿਲ ਜਾਂਦਾ ਸਾਨੂੰ ਓਮੇਗਾ ਥ੍ਰੀ ਫੈਟੀ। ਹੁਣ ਜਿਵੇਂ ਮੱਛੀ, ਅਲਸੀ, ਫਲੈਕਸੀਡ ਨੂਰ ਅਤੇ ਅਖਰੋਟ, ਤਾਂ ਇਸ ਤਰ੍ਹਾਂ ਦੇ ਜਿਹੜੇ ਭੋਜਨ ਹੁੰਦੇ ਆ ਨਾ, ਇਹਨਾਂ ਦੇ ਵਿੱਚ ਮੌਜੂਦ ਹੁੰਦਾ ਓਮੇਗਾ ਥ੍ਰੀ ਫੈਟੀ ਐਸਿਡ, ਜੋ ਕਿ ਸਾਡੇ ਦਿਲ, ਦਿਮਾਗ ਜਾਂ ਕਹਿ ਲਈਏ ਕਿ ਸਾਡੀ ਸਮੁੱਚੀ ਸਿਹਤ ਵਾਸਤੇ ਬਹੁਤ ਹੀ ਲਾਹੇਵੰਦ ਹੁੰਦਾ, ਸਮਰਥਨ ਕਰਦਾ ਸਾਡੀ ਸਿਹਤ ਦਾ, ਤੰਦਰੁਸਤ ਰੱਖਦਾ ਸਾਨੂੰ ਔਰ ਸਾਡੇ ਸਰੀਰ ਨੂੰ ਉਹਦੀ ਜ਼ਰੂਰਤ ਹੁੰਦੀ ਹੈ। ਹਾਲਾਂਕਿ ਆਪਾਂ ਕਹਿ ਸਕਦੇ ਹਾਂ ਕਿ ਮੱਛੀ ਬਹੁਤ ਵਧੀਆ ਓਮੇਗਾ ਥ੍ਰੀ ਦਾ ਸੋਰਸ ਹੈਗੀ ਹੈ, ਲੇਕਿਨ ਫਿਰ ਵੀ ਕੁਝ ਇੱਦਾਂ ਦੇ ਹੋਰ ਵੀ ਭੋਜਨ ਹੈਗੇ ਨੇ ਜਿਹੜੇ ਸਾਨੂੰ ਲਗਭਗ ਅੱਛਾ ਓਮੇਗਾ ਥ੍ਰੀ ਫੈਟੀ ਐਸਿਡ ਦੇ ਦਿੰਦੇ ਨੇ। ਅਗਰ ਇਹਨਾਂ ਦੀ ਅਸੀਂ ਗੱਲ ਕਰੀਏ ਤਾਂ ਕਿਉਂਕਿ ਇਹਨਾਂ ਦੇ ਵਿੱਚ ਕੁਝ ਸਾਡੇ ਸਰੀਰ ਦੇ ਅੰਦਰ ਜਾ ਕੇ ਜਿਹੜੇ ਇਹਨਾਂ ਦੇ ਵਿੱਚ ਕੁਝ ਇੱਦਾਂ ਦੇ ਮਤਲਬ ਲਿਨੋਲਿਕ ਐਸਿਡ ਜਿਵੇਂ ਆ ਗਿਆ ਜਾਂ ਕੋਈ ਡੈਕੋਸਾਰਕੋਨੋਮੋਨੋਐਸਟਿਕ ਐਸਿਡਸ ਆ ਜਾਂਦੇ ਨੇ ਹੈਂ, ਜਾਂ ਜੋ ਪੌਦਿਆਂ ਤੋਂ ਸਾਨੂੰ ਮਿਲਦੇ ਆ ਜਾਂ ਪੌਦਿਆਂ ਦੇ ਬੀਜਾਂ ਤੋਂ ਮਿਲਦੇ ਆ ਔਰ ਸਾਡੇ ਸਰੀਰ ਦੇ ਵਿੱਚ ਜਾ ਕੇ ਉਹ ਫਿਰ ਓਮੇਗਾ ਥ੍ਰੀ ਫੈਟੀ ਐਸਿਡ ਦੇ ਵਿੱਚ ਕਨਵਰਟ ਹੋ ਜਾਂਦੇ ਆ, ਜੋ ਕਿ ਸਾਡੇ ਲਈ ਕਾਫੀ ਹੱਦ ਤੱਕ ਉਹ ਲਾਹੇਵੰਦ ਹੁੰਦੇ ਨੇ। ਸਭ ਤੋਂ ਸਸਤੇ ਅਤੇ ਵਧੀਆ ਕੀ ਹੁੰਦੇ? ਅਲਸੀ ਦੇ ਬੀਜ, ਫਲੈਕਸੀਡ, ਜਿਹੜੇ ਸਾਡੇ ਆਮ ਘਰਾਂ ਦੇ ਵਿੱਚ ਮਿਲ ਜਾਂਦੇ ਆ। ਸਿਰਫ ਉਹਨੂੰ ਖਾਣ ਦਾ ਤਰੀਕਾ ਅਗਰ ਅਸੀਂ ਸਹੀ ਤਰੀਕੇ ਨਾਲ ਸਹੀ ਮਾਤਰਾ ਦੇ ਵਿੱਚ ਡੋਜ਼ ਦੀ ਵਰਤੋਂ ਕਰੀਏ ਤਾਂ ਅਤੇ ਉਹ ਅਲਸੀ ਦੇ ਬੀਜ ਛੋਟੇ ਛੋਟੇ ਹੁੰਦੇ ਆ, ਜੋ ਅਲਸੀ ਦੇ ਪੌਦਿਆਂ ਤੋਂ ਲੱਗਦੇ। ਪੰਜਾਬ ਦੇ ਵਿੱਚ ਰਹਿਣ ਵਾਲੇ ਜਾਂ ਕਹਿ ਲਈਏ ਕਿ ਭਾਰਤ ਦੇ ਵਿੱਚ ਰਹਿਣ ਵਾਲੇ ਆਪਣੇ ਲਗਭਗ ਸਾਰਿਆਂ ਲੋਕਾਂ ਨੂੰ ਪਤਾ ਹੁੰਦਾ। ਹੁਣ ਮੱਛੀ ਤੋਂ ਬਾਅਦ ਅਗਰ ਗੱਲ ਕਰੀਏ ਤਾਂ ਓਮੇਗਾ ਥ੍ਰੀ ਫੈਟੀ ਐਸਿਡ ਦਾ ਸਭ ਤੋਂ ਵਧੀਆ ਸਰੋਤ ਹੈਗੇ ਨੇ ਅਲਸੀ ਦੇ ਬੀਜ। ਅਲਸੀ ਦੇ ਬੀਜਾਂ ਨੂੰ ਇਹਨਾਂ ਨੂੰ ਅਸੀਂ ਅਗਰ ਯੂਜ਼ ਕਰਦੇ ਹਾਂ। ਹੁਣ ਇੱਕ ਚਮਚ ਅਲਸੀ ਦੇ ਬੀਜਾਂ ਦੇ ਵਿੱਚ ਜਿਹੜੀ ਏ ਐਲ ਏ ਦੀ ਮਾਤਰਾ ਲਗਭਗ ਦੋ ਪੁਆਇੰਟ ਪੈਂਤੀ ਗ੍ਰਾਮ ਹੁੰਦੀ ਹੈ।
ਬੀਜ ਨੇ ਜਿਹੜੇ ਇਹਦੇ ਇੱਕ ਚਮਚੇ ਦੇ ਵਿੱਚ। ਹੁਣ ਓਮੇਗਾ ਥ੍ਰੀ ਫੈਟੀ ਐਸਿਡ ਦੇ ਵਿੱਚ ਕਨਵਰਟ ਕਿਵੇਂ ਹੁੰਦੇ ਨੇ? ਜੋ D H A, E P As ਜਾਂ ਮੱਛੀ ਜਾਂ ਹੋਰ ਸਮੁੰਦਰੀ ਭੋਜਨਾਂ ਵਿੱਚ ਪਾਏ ਜਾਂਦੇ ਆ, ਜਦੋਂ ਕਿ ਏ ਐਲ ਏ ਮੁੱਖ ਤੌਰ 'ਤੇ ਪੌਦਿਆਂ ਦੇ ਵਿੱਚ ਪਾਇਆ ਜਾਂਦਾ। ਜਿਵੇਂ ਪੌਦਿਆਂ, ਜਿਵੇਂ ਆਪਾਂ ਅਲਸੀ ਦੀ ਗੱਲ ਕੀਤੀ, ਅਲਸੀ ਦਾ ਇੱਕ ਪੌਦਾ ਹੁੰਦਾ, ਪੌਦੇ ਦੇ ਬੀਜ ਨੇ, ਉਹਨਾਂ ਦੇ ਵਿੱਚੋਂ ਇਹ ਜਦੋਂ ਅਸੀਂ ਸਾਡੇ ਅੰਦਰ ਜਾ ਕੇ ਤੇ ਫਿਰ ਓਮੇਗਾ ਥ੍ਰੀ ਫੈਟੀ ਐਸਿਡ ਦੇ ਵਿੱਚ ਬਦਲ ਜਾਂਦਾ। ਫਿਰ ਆ ਜਾਂਦੇ ਨੇ ਚੀਆ ਸੀਡ। ਚੀਆ ਸੀਡ ਵੀ ਬਹੁਤ ਵਧੀਆ, ਮਤਲਬ ਜਿਹੜਾ ਫਾਈਬਰ ਵੀ ਹੁੰਦਾ ਉਹਦੇ 'ਚ, ਮਿਨਰਲਸ ਵੀ ਹੁੰਦੇ ਆ, ਐਂਟੀ ਆਕਸੀਡੈਂਟਸ ਵੀ ਹੁੰਦੇ ਆ, ਅਤੇ ਜੋ ਅਸੈਂਸ਼ੀਅਲ ਸਾਨੂੰ ਜ਼ਰੂਰੀ ਓਮੇਗਾ ਥ੍ਰੀ ਫੈਟੀ ਐਸਿਡ ਉਹ ਬਹੁਤ ਵਧੀਆ ਮਾਤਰਾ ਦੇ ਵਿੱਚ ਮਿਲ ਜਾਂਦਾ, ਕਿਉਂਕਿ ਚੀਆ ਸੀਡ ਦੇ ਜਿਹੜੇ ਛਿਲਕੇ ਦੇ ਨੇ ਜਾਂ ਭੋਜਨ ਦੇ ਵਿੱਚ ਜਦੋਂ ਕਿਸੇ ਵੀ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਖਾਂਦੇ ਹੋ ਤਾਂ ਉਹ ਬਹੁਤ ਵਧੀਆ ਉਹਨਾਂ ਦੇ ਵਿੱਚੋਂ ਸਾਨੂੰ ਮਿਲ ਜਾਂਦਾ, ਜਿਨ੍ਹਾਂ ਨੂੰ ਬਹੁਤਾ ਜ਼ਿਆਦਾ ਸਾਨੂੰ ਕਈ ਵਾਰੀ ਪੀਸਣ ਦੀ ਜ਼ਰੂਰਤ ਵੀ ਨਹੀਂ ਪੈਂਦੀ। ਅਲਸੀ ਨੂੰ ਤੁਸੀਂ ਚਲੋ ਪੀਸ ਕੇ ਜਾਂ ਕੁੱਟ ਕੇ ਖਾਂਦੇ ਹਾਂ ਨਾ, ਗ੍ਰਾਈਂਡ ਕਰਕੇ, ਅਤੇ ਚੀਆ ਸੀਡ ਤਾਂ ਵੈਸੇ ਵੀ ਖਾਧਾ ਜਾ ਸਕਦਾ। ਉਹ ਇੱਕ ਔਂਸ ਸਰਵਿੰਗ ਜਿਹੜੀ ਹੈ ਉਹਦੇ ਵਿੱਚ ਪੰਜ ਗ੍ਰਾਮ ਏ ਐਲ ਏ ਹੁੰਦਾ, ਯਾਨੀ ਕਿ ਚੀਆ ਸੀਡ ਦੇ ਵਿੱਚ ਕਾਫੀ ਵਧੀਆ ਮਾਤਰਾ ਦੇ ਵਿੱਚ ਹੁੰਦਾ। ਉਸ ਤੋਂ ਬਾਅਦ ਫਿਰ ਆ ਜਾਂਦੇ ਨੇ ਅਖਰੋਟ। ਅਖਰੋਟ ਵੀ ਦਿਲ ਦੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੇ ਨੇ। ਇਹਨਾਂ ਦੇ ਵਿੱਚੋਂ ਅਗਰ ਵੇਖਿਆ ਜਾਏ ਕਿ ਰੁੱਖ ਦੀ ਇੱਕ ਗਿਰੀ ਜਿਹੜੇ ਜਾਂ ਬੀਜ ਜਿਹਨੂੰ ਕਹਿ ਲੈਂਦੇ ਹਾਂ ਆਪਾਂ, ਉਹ ਵੀ ਏ ਐਲ ਏ ਦਾ ਇੱਕ ਠੋਸ ਸਰੋਤ ਹੁੰਦਾ ਇਹਦੇ ਵਿੱਚ ਬਹੁਤ ਵਧੀਆ। ਉਹਦੇ ਕਈ ਹੋਰ ਵੀ ਇਸ ਤੋਂ ਇਲਾਵਾ ਬਹੁਤ ਪੱਖੀ ਇਹਦੇ ਫਾਇਦੇ ਹੈਗੇ, ਜਿਵੇਂ ਕਿ ਸਨੈਕ ਦੇ ਤੌਰ 'ਤੇ ਵੀ ਆਪਾਂ ਇਹਨੂੰ ਲੈ ਸਕਦੇ ਹਾਂ। ਅਤੇ ਅਖਰੋਟ ਦੇ ਵਿੱਚ ਫੈਟੀ ਐਸਿਡ ਜਿਹੜਾ ਵਾ ਉਹ ਵੀ ਸਾਨੂੰ ਬਹੁਤ ਵਧੀਆ ਮਾਤਰਾ ਦੇ ਵਿੱਚ ਮਿਲ ਜਾਂਦਾ, ਜੋ ਸਾਡੇ ਦਿਲ, ਦਿਮਾਗ ਜਾਂ ਸਮੁੱਚੀ ਸਿਹਤ ਵਾਸਤੇ ਕਾਫੀ ਲਾਭਦਾਇਕ ਹੁੰਦਾ। ਲਗਭਗ ਇੱਕ ਔਂਸ ਸਰਵਿੰਗ ਜਿਹੜੀ ਤੁਸੀਂ ਲੈਂਦੇ ਹੋ, ਉਹਦੇ ਵਿੱਚੋਂ ਦੋ ਪੁਆਇੰਟ ਸਤਵੰਜਾ ਗ੍ਰਾਮ ਏ ਐਲ ਏ ਜਿਹੜਾ ਹੁੰਦਾ, ਜੋ ਕਿ ਬਾਅਦ ਦੇ ਵਿੱਚ ਫਿਰ ਉਹ ਅਖਰੋਟ ਦੇ ਵਿੱਚ, ਅਤੇ ਜਿਹੜਾ ਕਾਲਾ ਅਖਰੋਟ ਆ, ਜਦੋਂ ਕਿ ਕਾਲਾ ਅਖਰੋਟ ਦੇ ਉਸਦੀ ਸਰਵਿੰਗ ਦੇ ਆਕਾਰ ਦੇ ਮਤਲਬ ਇਹਦੇ ਵਿੱਚ ਮਤਲਬ ਇੱਕ ਅਖਰੋਟ ਨੂੰ ਤੁਸੀਂ ਕਹਿ ਲਓ ਕਿ ਉਹਦੇ ਵਿੱਚ ਤੁਹਾਨੂੰ ਛਿਹੱਤਰ ਜ਼ੀਰੋ ਪੁਆਇੰਟ ਸੈਵਨਟੀ ਸਿਕਸ ਗ੍ਰਾਮ ਜਿਹੜਾ ਉਹ ਮਿਲ ਜਾਂਦਾ। ਉਸ ਤੋਂ ਬਾਅਦ 'ਚ ਆਉਂਦਾ ਸਾਬਤ ਸੋਇਆਬੀਨ। ਸੋਇਆਬੀਨ ਵੀ ਬਹੁਤ ਵਧੀਆ ਇਹਦਾ ਸਰੋਤ ਹੈਗਾ, ਕਿਉਂ ਸੋਇਆਬੀਨ ਇੱਕ ਪ੍ਰੋਟੀਨ ਹੈ ਦਾ ਬਹੁਤ ਵਧੀਆ ਸਰੋਤ ਹੈਗਾ। ਇਹਨਾਂ ਦੇ ਵਿੱਚ ਵੀ ਏ ਐਲ ਏ ਦੀ ਸਮੱਗਰੀ ਤਾਂ ਬਹੁਤ ਵਧੀਆ, ਕਿਉਂਕਿ ਸੋਇਆਬੀਨ ਦੇ ਵਿੱਚ ਵੀ ਇਹ ਜਦੋਂ ਏ ਐਲ ਏ ਹੁੰਦਾ, ਏ ਐਲ ਏ ਜਦੋਂ ਸਾਡੇ ਸਰੀਰ ਦੇ ਵਿੱਚ ਜਾਏਗਾ ਤਾਂ ਉਹ ਕੁਦਰਤੀ ਤੌਰ 'ਤੇ ਸਾਡੇ ਸਰੀਰ ਨੇ ਫਿਰ ਉਹਨੂੰ ਬਦਲ ਲੈਣਾ ਫੈਟੀ ਐਸਿਡ ਦੇ ਵਿੱਚ। ਹੁਣ ਇੱਕ ਚਮਚ ਸੋਇਆਬੀਨ ਦਾ ਜਿਹੜਾ ਆਇਲ ਦੇ ਨਾਲ ਅਗਰ ਤੁਸੀਂ ਖਾਣਾ ਵੀ ਬਣਾਉਂਦੇ ਹੋ ਨਾ, ਤੇ ਲਗਭਗ ਤੁਹਾਨੂੰ ਜ਼ੀਰੋ ਪੁਆਇੰਟ ਨਾਈਨਟੀ ਟੂ, ਯਾਨੀ ਕਿ ਸੌ ਗ੍ਰਾਮ ਦੇ ਕਰੀਬ ਏ ਐਲ ਏ ਜਿਹੜਾ ਮਿਲ ਜਾਂਦਾ। ਇਸ ਕਰਕੇ ਇਹ ਜਿਹੜੇ ਸਸਤੇ ਵੀ ਨੇ ਅਤੇ ਗੁੱਡ ਸੋਰਸ ਨੇ। ਅਗਰ ਜਿਹੜੇ ਲੋਕ ਮੱਛੀ ਨਹੀਂ ਲੈ ਸਕਦੇ ਜਾਂ ਮੱਛੀ ਮਹਿੰਗੀ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਅਗਰ ਤੁਸੀਂ ਮੱਛੀ ਨਹੀਂ ਲੈ ਸਕਦੇ ਤਾਂ ਇਹ ਜਿਹੜੇ ਬੀਜ ਨੇ, ਇਹ ਬਹੁਤ ਵਧੀਆ ਇਹਨਾਂ ਦੇ ਸਰੋਤ ਨੇ। ਇਸ ਕਰਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਨੂੰ ਆਪਣੀ ਖੁਰਾਕ ਦੇ ਵਿੱਚ ਰੋਜ਼ਾਨਾ ਜ਼ਰੂਰ ਵਰਤੋਂ ਦੇ ਵਿੱਚ ਲੈ ਕੇ ਆਓ, ਖਾਸ ਕਰਕੇ ਜਿਨ੍ਹਾਂ ਲੋਕਾਂ ਨੂੰ ਕਰੋਨਿਕ ਡਿਸੀਜ਼ ਨੇ, ਹਾਰਟ ਦੀ ਪ੍ਰੋਬਲਮ ਹੈ ਜਾਂ ਕੋਈ ਜ਼ਿਆਦਾ ਬੈਡ ਕੋਲੈਸਟਰੋਲ, ਤੁਹਾਡਾ ਚਰਬੀ ਵਧੀ ਹੋਈ ਹੈ, ਜਿਹੜੀ ਮਾੜੀ ਚਰਬੀ ਹੈ ਉਹਨੂੰ। ਇਸ ਕਰਕੇ ਇਹ ਬਹੁਤ ਹੀ ਵਧੀਆ ਇੱਕ ਸਰੋਤ ਨੇ, ਸਸਤੇ ਨੇ ਔਰ ਬਹੁਤਾ ਕੋਈ ਇਹਨਾਂ ਦਾ ਸਾਈਡ ਇਫੈਕਟ ਵੀ ਨਹੀਂ ਹੈਗਾ। ਔਰ ਇਹਨੂੰ ਅਗਰ ਤੁਸੀਂ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਨਾ ਚਾਹੋ ਤੇ ਲੋੜ ਵੀ ਸਮਝੋ, ਅਗਰ ਤੁਸੀਂ ਆਪਣੇ ਡਾਕਟਰ ਦੀ ਜਾਂ ਡਾਈਟੀਸ਼ੀਅਨ ਦੀ ਸਲਾਹ ਦੇ ਨਾਲ ਵੀ ਇਹਨਾਂ ਦੀ ਕਿੰਨੀ ਡੋਜ਼ ਤੁਹਾਨੂੰ ਚਾਹੀਦੀ ਹੈ ਏਜ ਦੇ ਅਕੋਰਡਿੰਗਲੀ ਜਾਂ ਤੁਹਾਡੀ ਇਲਨੈਸ ਦੇ ਅਕੋਰਡਿੰਗਲੀ, ਅਤੇ ਇਹ ਵੀ ਤੁਸੀਂ ਲੈ ਸਕਦੇ ਹੋ। ਸੋ ਉਮੀਦ ਹੈ ਕਿ ਤੁਹਾਨੂੰ ਇੰਨਾ ਕੁ ਉਪਰਾਲਾ ਚੰਗਾ ਲੱਗਦਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।